ਸਰਦਾਰ ਬਲਕੌਰ ਸਿੰਘ ਨੂੰ ਬੰਟੀ ਬੈਂਸ ਦੇ ਵੱਲੋਂ ਝੂਠਾ ਕਰਾਰ ਦਿੱਤਾ ਗਿਆ। ਕੀ ਕਾਰਨ ਹੈ, ਸਿੱਧੂ ਮੂਸੇਵਾਲੇ ਦੇ ਬੱਤੀ ਕਰੋੜ ਕਿੱਥੇ ਗਏ, ਦੱਸਦੇ ਹਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰੀਸੈਂਟਲੀ ਸਰਦਾਰ ਬਲਕੌਰ ਸਿੰਘ ਦੇ ਨਾਲ ਇੱਕ ਵੱਡਾ ਫਰਾਡ ਹੋਇਆ। ਕਿਹਾ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਦੀ ਕਮਾਈ ਦੇ ਵਿੱਚੋਂ ਬੱਤੀ ਕਰੋੜ ਮਿਸਿੰਗ ਹੈ, ਯਾਨੀ ਕਿ ਬੱਤੀ ਕਰੋੜ ਫੈਮਿਲੀ ਨੂੰ ਨਹੀਂ ਦਿੱਤੇ ਗਏ। ਅਤੇ ਹੁਣ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਬੰਟੀ ਬੈਂਸ ਦਾ ਨਾਮ ਲੈਤਾ ਜਾ ਰਿਹਾ ਹੈ, ਕਿਉਂਕਿ ਬੰਟੀ ਬੈਂਸ ਸਿੱਧੂ ਮੂਸੇਵਾਲੇ ਦੇ ਮੈਨੇਜਰ ਦੇ ਤੌਰ ਤੇ ਸਿੱਧੂ ਮੂਸੇਵਾਲੇ ਦੀ ਟੀਮ ਵਿੱਚ ਕੰਮ ਕਰਦੇ ਨੇ। ਤਾਂ ਦੋਸਤੋ, ਜਦੋਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਅਤੇ ਬੰਟੀ ਬੈਂਸ ਨੂੰ ਕਮੈਂਟ ਕੀਤੇ ਜਾਂਦੇ ਨੇ, ਵੀਡੀਓਜ਼ ਭੇਜੀਆਂ ਜਾਂਦੀਆਂ ਨੇ ਅਤੇ ਬੰਟੀ ਬੈਂਸ ਨੂੰ ਫਰਾਡ ਕਿਹਾ ਜਾਂਦਾ ਹੈ। ਅਤੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਦੇ ਵੱਲੋਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਵੀ ਸ਼ੇਅਰ ਕੀਤੀ ਜਾਂਦੀ ਹੈ, ਜਿਸ ਵਿੱਚ ਲਿਖਦੇ ਨੇ ਕਿ ਮੇਰੇ ਆਪਣੇ ਹੀ ਹੁਣ ਮੇਰੇ ਨਾਲ ਧੋਖਾ ਕਰਨ ਲੱਗ ਗਏ ਨੇ। ਤਾਂ ਦੋਸਤੋ, ਲੋਕਾਂ ਨੇ ਇਹ ਸਮਝਿਆ ਕਿ ਬੰਟੀ ਬੈਂਸ ਸਿੱਧੂ ਮੂਸੇਵਾਲੇ ਦਾ ਮੈਨੇਜਰ ਹੈ ਅਤੇ ਇਸ ਫਰਾਡ ਦੇ ਵਿੱਚ ਕਿਤੇ ਨਾ ਕਿਤੇ ਬੰਟੀ ਬੈਂਸ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ, ਤਾਂ ਕਰਕੇ ਲੋਕਾਂ ਦੇ ਵੱਲੋਂ ਬੰਟੀ ਬੈਂਸ ਨੂੰ ਮੈਸੇਜ ਅਤੇ ਕਮੈਂਟਸ ਕੀਤੇ ਜਾ ਰਹੇ ਨੇ। ਤਾਂ ਦੋਸਤੋ, ਹੁਣ ਰਿਤੇਸ਼ ਲੱਖੀ ਚੈਨਲ ਦੇ ਉੱਪਰੋਂ ਬੰਟੀ ਬੈਂਸ ਦਾ ਇੱਕ ਇੰਟਰਵਿਊ ਰਿਲੀਜ਼ ਹੁੰਦਾ ਹੈ ਅਤੇ ਆਪਣੇ ਉਸ ਇੰਟਰਵਿਊ ਦੇ ਵਿੱਚ ਬੰਟੀ ਬੈਂਸ ਕਹਿ ਰਿਹਾ ਕਿ ਮੈਂ ਬੇਕਸੂਰ ਹਾਂ। ਸਾਡੀ ਟੀਮ ਦੇ ਵਿੱਚ ਦੋ ਮੈਂਬਰ ਹੋਰ ਵੀ ਕੰਮ ਕਰਦੇ ਨੇ, ਜਿਨ੍ਹਾਂ ਦਾ ਨਾਮ ਹੈ ਗੁਰਪ੍ਰੀਤ ਭਸੀਨ ਅਤੇ ਇੱਕ ਹੋਰ। ਤਾਂ ਦੋਸਤੋ, ਬੰਟੀ ਬੈਂਸ ਨੇ ਕਿਹਾ ਕਿ ਮੈਂ ਇਸ ਫਰਾਡ ਦੇ ਵਿੱਚ ਸ਼ਾਮਲ ਨਹੀਂ ਹਾਂ, ਬਲਕਿ ਸਰਦਾਰ ਬਲਕੌਰ ਸਿੰਘ ਜਾਣੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇਹ ਐਫ ਆਈ ਆਰ ਦਰਜ ਕਰਵਾਉਣ ਤੋਂ ਪਹਿਲਾਂ ਮੈਨੂੰ ਪੁੱਛਿਆ, ਇਸ ਕਰਕੇ ਹੀ ਇਹ ਐਫ ਆਈ ਆਰ ਦਰਜ ਹੋਈ ਹੈ। ਤਾਂ ਦੋਸਤੋ, ਬੰਟੀ ਬੈਂਸ ਨੇ ਆਪਣੇ ਉਸ ਇੰਟਰਵਿਊ ਦੇ ਵਿੱਚ ਆਪਣੇ ਆਪ ਨੂੰ ਬੇਕਸੂਰ ਦੱਸ ਕੇ ਗੁਰਪ੍ਰੀਤ ਭਸੀਨ ਅਤੇ ਇੱਕ ਹੋਰ ਨੂੰ ਆਰੋਪੀ ਦੱਸਿਆ ਅਤੇ ਕਿਹਾ ਕਿ ਉਹ ਸਿੱਧੂ ਮੂਸੇਵਾਲੇ ਦੇ ਪੈਸੇ ਨਹੀਂ ਮੋੜ ਰਹੇ, ਜੋ ਕਿ ਹੁਣ ਤੱਕ ਤੀਹ ਕਰੋੜ ਤੋਂ ਉੱਪਰ ਦੀ ਰਕਮ ਬਣਦੀ ਹੈ। ਦੋਸਤੋ, ਐਸੀ ਅਵਸਥਾ ਦੇ ਵਿੱਚ ਆਪਾਂ ਕਿਸੇ ਤੇ ਵੀ ਯਕੀਨ ਨਹੀਂ ਕਰ ਸਕਦੇ, ਕਿਉਂਕਿ ਪਰਿਵਾਰ ਵੱਲੋਂ ਹਲੇ ਤੱਕ ਇਸ ਗੱਲ ਦੇ ਉੱਪਰ ਕੋਈ ਵੀ ਕਲੈਰੀਫਿਕੇਸ਼ਨ ਨਹੀਂ ਦਿੱਤੀ ਗਈ। ਤਾਂ ਦੋਸਤੋ, ਬੰਟੀ ਬੈਂਸ ਨੇ ਆਪਣੇ ਉਸ ਇੰਟਰਵਿਊ ਦੇ ਵਿੱਚ ਕੀ ਖੁਲਾਸੇ ਕੀਤੇ ਹੈ, ਤੁਸੀਂ ਰਿਤੇਸ਼ ਲੱਖੀ ਚੈਨਲ ਦੇ ਉੱਪਰ ਜਾ ਕੇ ਵੇਖ ਸਕਦੇ ਹੋ। ਅਤੇ ਤੁਹਾਡੇ ਕੀ ਵਿਚਾਰ ਨੇ ਬੰਟੀ ਬੈਂਸ ਦੀਆਂ ਕਹੀਆਂ ਗਈਆਂ ਇਹਨਾਂ ਗੱਲਾਂ ਦੇ ਉੱਪਰ, ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਅਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਜੁੜੇ ਰਹੋ ਸਾਡੇ ਇਸ ਚੈਨਲ ਦੇ ਨਾਲ। ਧੰਨਵਾਦ।